ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਫਿਰ ਤੋਂ ਲੈ ਕੇ ਆ ਗਿਆ ਫਨੀ ਕਮੈਂਟਾਂ ਵਾਲੀ ਵੀਡੀਓ। ਚਲੋ ਵੀਡੀਓ ਨੂੰ ਕਰਦੇ ਹਾਂ ਸ਼ੁਰੂ।
ਫਿਰਦਾ ਲੈਟ ਚਿਰਕਾਨੇ ਮੁੰਡੇ ਮਾਝੇ ਦੇ ਆਇਆ।
ਭੈਣ ਦੇ ਯਾਰ, ਕੁੜੀਆਂ ਵਾਲੇ ਸਮਾਨ ਚ ਕੀ ਚੱਕੀ ਜਾਂਦੇ ਆ? ਕੂਸੇ ਪੁੱਤ ਨਾ ਜੰਮਣ ਧੀ ਇੰਨੀ ਚੰਗੀ।
ਤੇਰੇ ਇੰਸਟਾ ਤੇ ਸਰਚਾਂ ਵਧਾਈ ਰੱਖਦੇ ਮਾੜੀ ਘਾਤ ਨੂੰ।
ਮੌਤ ਆ ਜੇ ਪਰ ਇਦਾਂ ਦਾ ਕੌਨਫੀਡੈਂਸ ਨਾ ਆਵੇ। ਕੀ ਗੱਲ, ਪ੍ਰੇਮ ਨੂੰ ਬੁੰਡ ਦੇ ਕੇ ਆਇਆ ਆ?
ਵਿੱਚ ਪੈ ਜੀ ਨਾ।
ਬਸ ਇਸੇ ਗੱਲੋਂ ਡਰਦਿਆਂ ਨੇ।
ਧਰਨ ਨਾ ਪਵਾ ਲਈ ਹੈਂਡਲ ਮੋੜਦਾ ਮੋੜਦਾ। ਟਰੈਕਟਰ ਵੀ ਹੱਸਦਾ ਹੋਣਾ ਇਹਦੀਆਂ ਹਰਕਤਾਂ ਦੇਖ ਕੇ।
ਵੇ ਤੈਨੂੰ ਰਿਤਕ ਰੋਸ਼ਨ ਵਰਗੇ ਨੂੰ
ਖੇਤੀ ਵਿੱਚ ਪਾ ਲਿਆ ਕਰਦਿਆਂ ਨੇ।
ਗੇਅਰ ਥੱਲੇ ਆ ਵੀਰ, ਕਿਉਂ ਭੈਣ ਚੋਦੀ ਜਾਂਦਾ ਫਿਲਟਰ ਦੀ? ਟਰੈਕਟਰ ਵਾਲੇ ਨੇ ਵੀ ਉਤਾਰ ਕੇ ਤੇਰੀ ਛਾਤੀ 'ਚ ਲੱਤਾਂ ਮਾਰਨੀਆਂ ਨੇ। ਜ਼ਰੂਰੀ ਨਹੀਂ ਕੀੜਾ ਸਬਜ਼ੀ ਵਿੱਚ ਹੀ ਹੁੰਦਾ। ਪਤੰਦਰਾ ਘਰ ਨਾ ਬਾਜੀ ਕਿਸੇ ਦਾ। ਜੂਆਂ ਦੀ ਦਵਾਈ ਦਵਾਓ ਯਾਰ ਕੋਈ ਬਾਈ ਨੂੰ। ਸਾਲਾ ਵਾਲਾਂ 'ਚ ਹੱਥ ਮਾਰੀ ਜਾਂਦਾ, ਲੱਗਦਾ ਜੂਆਂ ਪੈ ਗਈਆਂ।
ਸਾਡਾ ਉਹਨਾਂ ਨਾਲ ਮੇਲ ਕੀ ਐ, ਬੰਦੇ ਜਜ਼ਬਾਤੀਆਂ ਟੀਕੇ ਲਾ ਕੇ ਫਿਰਦੇ ਫਲਾਈ ਜਿਹੜੇ ਛਾਤੀਆਂ।
ਮੱਦੀ ਹੁਣੀ ਨਹੀਂ ਹਟਦੇ ਜਦੋਂ ਤੱਕ ਜੱਜੀ ਬੀ ਤੋਂ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਜ਼ਰੂਰੀ ਨਹੀਂ ਕੀੜਾ ਦੰਦ 'ਚ ਹੀ ਹੋਵੇ।
ਬਾਤ ਤਾਂ ਸਹੀ ਹੈ।
ਤੁਸੀਂ ਗੱਲ ਕਰਨੀ ਹੈ ਜਾਂ ਨਹੀਂ?
ਨਹੀਂ।
ਤੇਰੇ ਨਾਲ ਗੱਲ ਕਰਨ ਤੋਂ ਚੰਗਾ ਬੰਦਾ ਫਾਹਾ ਲੈ ਲੇ।
ਕਰਨੀ।
ਸੋਚ ਲਓ।
ਹਾਂਜੀ ਹਾਂਜੀ, ਸੋਚ ਲਿਆ।
ਪੱਕਾ?
ਬਿਲਕੁਲ ਪੱਕਾ।
ਮੈਂ ਨਹੀਂ ਕਰਨੀ ਗੱਲ, ਪਹਿਲਾਂ ਤਾਰ ਪਵਾ ਦੰਦਾਂ 'ਚ। ਸਾਲੀ ਵੀਡੀਓ ਇਹਨੇ ਬਣਾਈ ਆ, ਸ਼ਰਮ ਮੈਨੂੰ ਆਈ ਜਾਂਦੀ ਆ। ਸੋਹਣੀ ਲੱਗਦੀ ਐ ਜਮਾ, ਸੋਨੂੰ ਸਿੱਧੂ ਦਾ ਭੁਲੇਖਾ ਪੈਂਦਾ।
ਦਿਲ ਕਰੇ ਧੱਕ ਧੱਕ, ਹੱਥ ਕਾਲਜੇ ਤੇ ਰੱਖ।
ਬੀਪੀ ਵਧਣ ਨਾਲ ਦਿਲ ਧੱਕ ਧੱਕ ਕਰਦਾ ਹੋਣਾ ਆਂਟੀ ਜੀ। ਬੇਬੇ, ਤੂੰ ਇੱਥੇ ਵੀਡੀਓ ਬਣਾਈ ਜਾਂਦੀ ਆ, ਘਰੇ ਤੈਨੂੰ ਅੰਕਲ ਡਿੱਕੀ ਜਾਂਦਾ।
ਦਿਲ ਕਰੇ ਧੱਕ ਧੱਕ, ਦਿਲ ਕਰੇ ਧੱਕ ਧੱਕ।
ਹਾਏ, ਮਿਸ ਪੂਜਾ ਫੇਲ ਕਰਤੀ ਬੇਬੇ ਨੇ ਤਾਂ। ਬੀਪੀ ਵੱਧ ਗਿਆ ਹੋਣਾ ਬੇਬੇ ਦਾ, ਜਲਦੀ ਡਾਕਟਰ ਕੋਲ ਲੈ ਜਾਓ।